ਜਾਰੀ ਹੋ ਰਿਹਾ ਹੈ ਦੇਖੋ ਜੀ ਜਿਸ ਸਾਥ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਨਸ਼ਾ ਜਿਹੜਾ ਅਯੋਧ ਨਸ਼ੇ ਵਿਰੋਧ ਇੱਕ ਗਰਾਊਂਡ ਲੈਵਲ ਦੀ ਮਹਿੰਮ ਚੱਲ ਰਹੀ ਹੈ ਬਾਰ ਬਾਰ ਸਾਨੂੰ ਸਰਕਾਰ ਤੋਂ ਹਦਾਇਤ ਆ ਰਹੀਆਂ ਕਿ ਅਸੀਂ ਲੋਕਾਂ ਤੱਕ ਅਪਰੋਚ ਕੇ ਪਿੰਡਾਂ ਪਿੰਡਾਂ ਘਰ ਘਰ ਤੱਕ ਪਹੁੰਚ ਕੇ ਇਹ ਜਿਹੜਾ ਨਸ਼ਾ ਜੜ ਤੋਂ ਖਤਮ ਕਰਨਾ ਹੈ ਅੱਜ ਦੀ ਜਿਹੜੀ ਸਾਡੀ ਇੱਕ ਜਿਹੜੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਸਪੈਸ਼ਲ ਬਿਆਨ ਸ਼ੁਰੂ ਕੀਤਾ ਜਾ ਰਹੀ ਹੈ ਇਹ ਬਿਆਨ ਦੀ ਖਾਸੀਅਤ ਇਹ ਹੈ ਕਿ ਇਹ ਜਿੰਨੇ ਵੀ ਸਾਡੇ ਹੋਰ ਸਪੋਰਟਸ ਵਿਲੇਜਸ ਨੇ ਉਥੇ ਘਰ ਘਰ ਜਾਏਗੀ ਸਕੂਲਾਂ ਤੱਕ ਜਾਏਗੀ ਪੰਚਾਇਤਾਂ ਤੱਕ ਜਾਏਗੀ ਗ੍ਰਾਮ ਸਭਾ ਤੱਕ ਜਾਏਗੀ ਇਹਦੇ ਵਿੱਚ ਦੀ ਫੈਸਿਲਿਟੀਆਂ ਹੈ ਇਹਦੇ ਵਿੱਚ ਸਾਡਾ ਕਾਉਂਸਲਰ ਹੋਏਗਾ ਜਿਹੜਾ ਕੋਈ ਵੀ ਪਿੰਡ ਦਾ ਦੱਸਦਾ ਕਿ ਫਲਾਣਾ ਕੋਈ ਨਸ਼ਾ ਕਰਦਾ ਉਹਨੂੰ ਕੱਲੇ ਚ ਬਿਠਾ ਕੇ ਗੱਡੀ ਚ ਉਰੀ ਕਾਉਂਸਲਿੰਗ ਕੀਤੀ ਜਾਏਗੀ ਦੂਸਰਾ ਪੁਆਇੰਟ ਇਹ ਹੈ ਕਿ ਇਹਦੇ ਵਿੱਚ ਸਾਈਡ ਡਾਕਟਰ ਟੀਮ ਵੀ ਜਾਏਗੀ ਅਗਰ ਉੱਥੇ ਉਹਨੂੰ ਕਿਸੇ ਤਰ੍ਹਾਂ ਦੀ ਐਮਰਜੈਂਸੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੇ ਕੋਈ ਪੈਰਾਸੀਟਮੋਲ ਜਾਂ ਹੋ ਜੇ ਕੋਈ ਉਹਨੂੰ ਲੋੜ ਹੈ ਉਹ ਵੀ ਨਾਲ ਅਸੀਂ ਜਿਹੜੀ ਹੈ ਇਹਨੂੰ ਫੈਸਿਲਿਟੀ ਦਵਾਂਗੇ ਤੀਸਰਾ ਪੁਆਇੰਟ ਇਹ ਹੈ ਕਿ ਇਹਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਇਹ ਪੈਂਫਲੈਟ ਦੇਖਦੇ ਹੋ ਇਹ ਨਾਲ ਨਾਲ ਘਰ-ਘਰ ਬੱਚਿਆਂ ਤੱਕ ਪਹੁੰਚਾਏ ਜਾ ਰਿਹਾ ਕਿਉਂ ਕਿ ਇਹਦੇ ਵਿੱਚ ਕਈ ਆਪਣੇ ਜਿਹੜੀ ਆ ਇਹ ਸਾਈਨ ਸਿੰਪਟਮਸ ਦੱਸੇ ਆ ਕਿ ਜਿਹੜਾ ਨਸ਼ੇੜੀ ਜਾਂ ਨਸ਼ਾ ਕਰਦਾ ਉਹ ਤੂੰ ਕੀ ਕੀ ਹੁੰਦਾ ਪੁਰੇ ਨਾਲ ਕੀ ਹੈ ਕਿ ਆ ਪਬਲਿਕ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਨਸ਼ਾ ਕਰ ਰਿਹਾ ਹੈ ਕਿ ਕਿੱਦਾਂ ਪਤਾ ਲੱਗੇਗਾ ਉਹਦੇ ਵਿੱਚ ਸਾਈਨਸ ਹੈ ਇਹਦੇ ਨਾਲ ਕੀ ਹੈ ਕਿ ਪਬਲਿਕ ਵੀ ਅਵੇਅਰ ਰਹਿ ਸਕਦੀ ਹੈ ਪਲੱਸ ਪਰਸ਼ਾਸ਼ਣ ਦੱਸ ਸਕਦੀ ਹੈ ਕਿ ਮੈਨੂੰ ਸ਼ੰਕਾ ਹੈ ਕਿ ਇਹ ਫਲਾਣਾ ਆਦਤ ਹੈ ਤਾਂ ਜੋ ਅਸੀਂ ਉਹਦੇ ਘਰ ਤੱਕ ਉਹੇ ਤੱਕ ਸਿੱਧਾ ਪਹੁੰਚ ਸਕੀਏ ਇਹ ਜਿਹੜਾ ਉਪਰਾਲਾ ਜਿਹੜਾ ਆਪਣੇ ਚੇਅਰਮੈਨ ਸਾਹਿਬ ਦੀ ਅਸੀਂ ਇਹਨਾਂ ਦੀ ਰਹਿਨੁਮਾਈ ਹੇਠਾ ਦੀ ਸ਼ੁਰੂ ਕੀਤਾ ਹੈ ਇਹ ਹੀ ਸਾਡਾ ਮੇਨ ਮੰਤਵ ਹੈ ਕਿ ਪਿੰਡਾਂ ਪਿੰਡਾਂ ਤੇ ਘਰ ਘਰ ਜਾ ਕੇ ਜਿੰਨੇ ਵੀ ਸਾਡੇ ਬੱਚੇ ਨਸ਼ਾ ਕਰ ਰਹੇ ਉਹਨਾਂ ਨੂੰ ਪਛਾਣਨਾ ਇੱਕ ਤੇ ਰੋਕਣਾ ਦੂਸਰਾ ਬਚਾਉਣਾ ਅਰੇ ਨਾਲ ਕੀ ਹੈ ਕਿ ਜਿਹੜੇ ਆਪਣੇ ਸਿਵਲ ਸਰਜਨ ਆਫਿਸ ਵੱਲੋਂ ਜਿਹੜੀ ਇੱਕ ਇਨਫੋਰਮੇਸ਼ਨ ਜਾ ਰਹੀ ਹੈ ਕਿ ਕਿੱਥੇ ਕਿੱਥੇ ਸਾਡੇ ਨਸ਼ਾ ਛੁਡਾਊ ਕੇਂਦਰ ਹੈ ਉਸੇ ਘਰ ਘਰ ਤੱਕ ਦਮਾ ਦੇ ਕਿਉਂਕਿ ਪਿੰਡਾਂ 'ਚ ਜੇ ਦੂਰ ਦੁਆਰੇ ਪਿੰਡਾਂ ਦੀ ਗੱਲ ਕਰੀਏ ਉਹਨਾਂ ਨੂੰ ਨਹੀਂ ਪਤਾ ਤੇ ਮੈਨੂੰ ਆਸ ਹੈ ਕਿ ਇਹ ਜਿਹੜਾ ਪਹਿਲਾ ਉਪਰਾਲਾ ਪੰਜਾਬ 'ਚ ਸ਼ੁਰੂ ਕੀਤਾ ਜਾ ਰਿਹਾ ਹੈ ਵਿਹਨ ਵਿੱਚ ਸਾਰੀ ਫੈਸਿਲਿਟੀ ਜਿਹੜੀ ਘਰ-ਘਰ ਦਿੱਤੀ ਜਾਏਗੀ ਤੇ ਮੈਨੂੰ ਆਸ ਹੈ ਕਿ এর ਨਾਲ ਸਾਡਾ ਗੁਰਦਾਸਪੁਰ ਜ਼ਿਲ੍ਹਾ ਜੜ ਤੋਂ ਜਿਹੜਾ ਨਸ਼ਾ ਮੁਕਤ ਹੋਏ ਧੰਨਵਾਦ ਅੱਜ ਸਾਫ ਵੀ ਅੱਜ ਨਸ਼ਾ ਜਿਹੜੀ ਅੱਜ ਜ਼ਿਲ੍ਹਾ ਮੰਨੂ ਚਲਾਈ ਜਾ ਰਹੀ ਹੈ ਕਿ ਅੱਜ ਭਗਵੰਤ ਬਾਜ ਜੀ ਵੱਲੋਂ ਜਿਹੜਾ ਇੱਕ ਨਾਇਕ ਲੜਾਈ ਨਸ਼ੇ ਦੇ ਵਿਰੁੱਧ ਛੇੜੀ ਗਈ ਆ ਉਹਦੀ ਲੜੀ ਦੇ ਵਿੱਚ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ ਜਦੇ ਵਿੱਚ ਇਹ ਮੋਬਾਈਲ ਵੈਨ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਣ ਦਾ ਸਾਧਨ ਬਣੇਗੀ ਔਰ ਅੱਜ ਇਸ ਦਿਨ ਤੇ ਮੇਰੇ ਨਾਲ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਵੈਦੀ ਸਾਹਿਬ ਡਾਕਟਰ ਬੇਦੀ ਉਹ ਵੀ ਨੇ ਔਰ ਸਾਡੇ ਐਸ ਡੀ ਐਮ ਦਿਨਾਨਗਰ ਤੋਂ ਉਹ ਵੀ ਅੱਜ ਇਸ ਮੌਕੇ ਤੇ ਹਾਜ਼ਰ ਨੇ ਮੇਨ ਮਕਸਦ ਇਹ ਮੋਬਾਈਲ ਵੈਂਡਾਈ ਆ ਕਿ ਜਿਹੜੇ ਸਾਡੇ ਹੌਟਸਪੌਟਸ ਹੈਗੇ ਨੇ ਜਿੱਥੇ ਨਸ਼ਿਆਂ ਦਾ ਕਾਰੋਬਾਰ ਹੋ ਰਿਹਾ ਇੱਕ ਤੇ ਉਹਨਾਂ ਤੱਕ ਪਹੁੰਚ ਕਰਨੀ ਔਰ ਦੂਸਰਾ ਜਿਹੜੇ ਨੌਜਵਾਨ ਜਾਂ ਜਿਹੜੇ ਹੋਰ ਲੋਕ ਨਸ਼ਿਆਂ ਦਾ ਸੇਵਨ ਕਰ ਰਹੇ ਨੇ ਉਹਨਾਂ ਨੂੰ ਇਸ ਇੱਨਤ ਤੋਂ ਬਾਹਰ ਕੱਢਣ ਦੀ ਗੱਲ ਕਰਨੀ ਆ ਉਹਨਾਂ ਦੀ ਇੱਕ ਆਮ ਰਾਏ ਬਣਾਉਣੀ ਆ ਉਹਨਾਂ ਨੂੰ ਜਾ ਕੇ ਕਾਉਂਸਲਿੰਗ ਕਰਨੀ ਆ ਉਹਨਾਂ ਨੂੰ ਜਾ ਕੇ ਨਸ਼ੇ ਦੇ ਵਿਰੁੱਧ ਜਿਹੜੀਆਂ ਇਲਤਾਂ ਨੇ ਉਹਦੇ ਬਾਰੇ ਜਾਣਕਾਰੀ ਦੇਣੀ ਆ ਔਰ ਜਿੱਥੇ ਲੋੜ ਪੈਗੀ ਉਸ ਤੋਂ ਬਾਅਦ ਉਹਨਾਂ ਦੀ ਟ੍ਰੀਟਮੈਂਟ ਵਗੈਰਾ ਵੀ ਜਿਹੜੀ ਆ ਕਰਾਈ ਜਾਊਗੀ ਔਰ ਉਹਨਾਂ ਨੂੰ ਆਡੈਂਟੀਫਾਈ ਵੀ ਕੀਤਾ ਜਾਊਗਾ ਪਰ ਆਡੈਂਟੀਫਾਈ ਕਰਕੇ ਉਹਨਾਂ ਨੂੰ ਫਿਰ ਕੋਰਟ ਸੈਂਟਰ ਦੇ ਵਿੱਚ ਲਿਆ ਕੇ ਉਹਨਾਂ ਨੂੰ ਉੱਥੇ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਜਿਮ ਜਿਹੜੇ ਨੇ ਉੱਥੇ ਲਾਏ ਜਾ ਰਹੇ ਨੇ ਜਿਹੜਾ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰਸ ਨੇ ਉਹਨਾਂ ਦਾ ਪ੍ਰੋਵੀਜ਼ਨ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਸ਼ੂਤ ਦੀ એનર્ਜੀ ਆ ਉਹਨੂੰ ਦੂਸਰੇ ਤਰੀਕੇ ਨਾਲ ਚੈਨਲਾਈਜ਼ ਕਰਕੇ ਇਹ ਇਲਾਕੇ ਤੋਂ ਬਾਹਰ ਕੱਢਿਆ ਜਾਵੇ ਸੋ ਇਹ ਜਿਹੜੀ ਮੋਬਾਈਲ ਵੈਨ ਹੈ ਇਹ ਬਹੁਤ ਏਰੀਆ ਕਵਰ ਕਰੂਗੀ ਇਹ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਇਸ ਬਿਮਾਰੀ ਨਾਲ ਗ੍ਰਸਤ ਨੇ ਉਹਨਾਂ ਨੂੰ ਇੱਕ ਥਾਂ ਤੇ ਜਾਣਾ ਮੁਸ਼ਕਲ ਹੋ ਜਾਂਦਾ ਇਹ ਸਰਕਾਰ ਦਾ ਉਪਰਾਲਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਆਪ ਉਹਨਾਂ ਤੱਕ ਪਹੁੰਚ ਕਰਨ ਦਾ ਕਿ ਅਸੀਂ ਜਾਈਏ ਉਹਨਾਂ ਨੂੰ ਮਿਲੀਏ ਉਹਨਾਂ ਨੂੰ ਸਮਝਾਈਏ ਔਰ ਉਹਨਾਂ ਨੂੰ ਲੰਬਿੰਦੇ ਜਿਹੜੀ ਆ ਦਵਾਈ ਵਗੈਰਾ ਦੇ ਕੇ ਇਸ ਸਿਸਟਮ ਕੀਤਾ ਜਾਏ ਇਹਦੇ ਨਾਲ ਇੱਕ ਬਕਾਇਦਾ ਆ ਲਿਫਲੇਚਰ ਤੁਸੀਂ ਦੇਖ ਰਹੇ ਹੋ ਇਹ ਇਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਆ ਛਾਪਿਆ ਗਿਆ ਇਹਨੂੰ ਉੱਥੇ ਬਕਾਇਦਾ ਡਿਸਟ੍ਰੀਬਿਊਟ ਕੀਤਾ ਜਾਏਗਾ ਜਿਹਦੇ ਵਿੱਚ ਜਿਹੜੀਆਂ ਨੈਸ਼ਨਲ ਪੀਡਲ ਵਿਅਕਤੀਆਂ ਦੀ ਪਛਾਣ ਜਿਹੜੇ ਲੱਛਣ ਨੇ ਉਹ ਦੱਸੇ ਗਏ ਨੇ ਸੋ ਇਹਦੇ ਨਾਲ ਇੱਕ ਆਮ رائے ਬਣੂਗੀ ਇੱਕ ਪਬਲਿਕ opinion ਬਣੂਗਾ ਔਰ ਭਗਵਾਨ ਤੁਮਨ ਜੀ ਦੀ ਸਰਕਾਰ ਦਾ ਮਕਸਦ ਇਹ ਆ ਕਿ ਜਿੱਤੇ ਤਸਕਰਾਂ ਨੂੰ ਖਤਮ ਕਰਕੇ ਜੇਲਾਂ ਦੀ ਸਲਾਖਾਂ ਦੇ ਪਿੱਛੇ ਭੇਜਣਾ ਉੱਥੇ ਜਿਹੜੇ ਲੋਕ ਸੇਵਨ ਕਰ ਰਹੇ ਨੇ ਉਹਨੂੰ ਬੇਸਟਰੀਮ ਚ ਲੈ ਕੇ ਆਉਣਾ ਵਾ ਤਾਂ ਕਿ ਸਪਲਾਈ ਵੀ ਘਟੂਗੀ ਔਰ ਉਹਦਾ ਡਿਮਾਂਡ ਘਟ ਜਾਊਗੀ ਤੇ ਫਿਰ ਨਸ਼ੇ ਦੀ ਇੱਲਤ ਜਿਹੜੀ ਆ ਉਹ ਖਤਮ ਹੋ ਜਾਊਗੀ ਸੋ ਬੇਦੀ ਸਾਹਿਬ ਤੁਹਾਨੂੰ ਏਡੀਸੀ ਸਾਹਿਬ ਐਸਡੀਐਮ ਸਾਹਿਬ ਔਰ ਖਾਸ ਕਰ ਸੈਕਟਰੀ ਰੈੱਡ ਕਰਾਸ ਨੂੰ ਸਾਰਿਆਂ ਨੂੰ ਸ਼ੋਭ ਕਾਮਨਾਵਾ ਤੇ ਇਹ ਸਪਰਾਲੇ ਦੇ ਮੈਂ ਇਲਾਕੇ ਵੱਲੋਂ ਧੰਨਵਾਦ ਕਰਦਾ